ਸੋ Express news net ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਮੈਂ ਇਸ ਵੇਲੇ ਮੌਜੂਦ ਹਾਂ ਪਠਾਨਕੋਟ ਦੇ ਨਜ਼ਦੀਕ ਮਿੰਨੀ ਗੋਆ ਦੇ ਵਿੱਚ, ਜਿੱਥੇ ਕਿ ਅੱਜ ਐਨ ਆਰ ਆਈ ਸੰਮੇਲਨ ਪੰਜਾਬ ਸਰਕਾਰ ਵੱਲੋਂ ਕਰਵਾਇਆ ਜਾ ਰਿਹਾ ਵਾ। ਕੁਝ ਪਲਾਂ ਦੇ ਵਿੱਚ ਹੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਇਸ ਐਨ ਆਰ ਆਈ ਸੰਮੇਲਨ ਦੇ ਵਿੱਚ ਪਹੁੰਚ ਰਹੇ ਨੇ ਔਰ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਗੁਰਦਾਸਪੁਰ ਜ਼ਿਲ੍ਹੇ ਦੀ ਇੱਕ ਬਹੁਤ ਹੀ ਪਿਆਰੀ ਸ਼ਖਸੀਅਤ, ਜਿਨ੍ਹਾਂ ਦਾ ਸਮਾਜ ਸੇਵਾ ਦੇ ਵਿੱਚ ਜ਼ਿਆਦਾ ਨਾਮ ਆ ਔਰ ਆਮ ਆਦਮੀ ਪਾਰਟੀ ਦੀ ਰਾਜਨੀਤੀ ਦੇ ਵਿੱਚ ਵੀ ਉਹ ਇੱਕ ਵਿਸ਼ੇਸ਼ ਸਥਾਨ ਰੱਖਦੇ ਨੇ। ਗੁਰਦਾਸਪੁਰ ਜ਼ਿਲ੍ਹੇ ਦੇ ਫੇਮਸ ਡਾਕਟਰ ਔਰ ਪ੍ਰਸਿੱਧ ਸਮਾਜ ਸੇਵੀ ਡਾਕਟਰ ਕੇ ਡੀ ਸਿੰਘ ਸਰ, ਗੱਲਬਾਤ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ।
Thank you sir, thank you very much.
Sir, ਅੱਜ ਦੀ ਜੋ ਐਨ ਆਰ ਆਈ ਸੰਮੇਲਨ ਹੋ ਰਿਹਾ ਜੀ ਇੱਥੇ ਮਿੰਨੀ ਗੋਆ ਵਿਖੇ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਬੜੀ ਖੁਸ਼ੀ ਦੀ ਗੱਲ ਹੈ। ਮੈਂ ਸਮਝਦਾ ਵੀ ਸਾਡੇ ਇਸ ਏਰੀਏ ਦੇ ਨੂੰ ਸੀਐਮ ਸਾਹਿਬ ਨੇ ਬਹੁਤ ਵੱਡਾ ਅਹਿਸਾਨ ਕੀਤਾ ਸਾਡੇ ਤੇ, ਕਿਉਂਕਿ ਇਸ ਏਰੀਏ ਨੂੰ ਆਮ ਤੌਰ ਤੇ ਪੰਜਾਬ 'ਚ ਇੱਕ ਪਿਛੜਿਆ ਜਾਂ ਇੱਕ ਸਾਈਡ ਤੇ ਜਾਂ ਨੁਕਰੇ ਲੱਗਾ ਏਰੀਆ ਸਮਝਦੇ ਸੀ, ਔਰ ਇਸ ਸਰਕਾਰ ਨੇ ਆ ਕੇ ਇਸ ਏਰੀਏ ਨੂੰ ਮਾਣ ਵਧਾਇਆ, ਇਸ ਏਰੀਏ ਨੂੰ ਲੋਕਾਂ ਤੱਕ ਪਹੁੰਚਾਇਆ। ਇੱਥੋਂ ਕਿੰਨੇ ਹੀ ਐਨ ਆਰ ਆਈਜ਼ ਅੱਜ ਆਏ ਨੇ, ਮੇਰੇ ਖਿਆਲ ਬਾਰਾਂ ਸੌ ਪੰਦਰਾਂ ਸੌ ਤੇ ਕੋਲ ਰੇਂਜ ਹੋ ਗਈ ਹੈ। ਔਰ ਅਗਰ ਉਹ ਸਾਰੇ ਸਾਰਾ ਏਰੀਆ ਦੇਖਣਗੇ ਤੁਸੀਂ, ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਜਿਹਾ ਜ਼ਰਾ ਦਿਖਾਓ। ਅਗਰ ਤੁਸੀਂ ਦੇਖ ਰਹੇ ਹੋ, ਉਹ ਜਿਹੜੀਆਂ ਸਾਹਮਣੇ ਸਨੋ ਵਾਲੀਆਂ ਪਹਾੜੀਆਂ ਨੇ, ਉਹ ਜੇ ਐਂਡ ਕੇ ਹੈ। ਇਹਦੇ ਔਰ ਇਸ ਜਿਹੜਾ ਨੀਚੇ ਟਾਪੂ ਹੈ, ਇਹਦੇ ਵਿੱਚ ਇੱਕ ਬੜੀ ਵੱਡੀ ਲੇਕ ਹੈ ਉਸ ਸਾਈਡ ਤੇ। ਉਸ ਤੋਂ ਉਰਲੇ ਪਾਸੇ ਇੱਕ ਇਹ ਲੇਕ ਹੈ ਜਿਹੜੀ ਛੋਟੀ ਲੇਕ ਹੈ, ਮੇਨ ਲੇਕ ਪਰਲੇ ਪਾਸੇ ਹੈ, ਔਰ ਇੱਥੋਂ ਇਹ ਲਿੰਕ ਜੁੜ ਰਿਹਾ ਉਸ ਲੇਕ ਨਾਲ। ਔਰ ਇੱਥੇ ਬੋਟਿੰਗ ਹੋ ਰਹੀ ਹੈ। ਦੇਖੋ ਤੁਸੀਂ ਸਾਹਮਣੇ ਦੇਖੋ, ਬੱਚੇ ਕਿੰਨਾ ਇੰਜੋਏ ਕਰ ਰਹੇ ਨੇ। ਮੈਂ ਕਹਿੰਦਾ ਦੇਖੋ ਸਾਹਮਣੇ ਦਿਖਾਓ, ਲੋਕੀ ਸੈਲਫੀਆਂ ਲੈ ਰਹੇ ਨੇ। ਪਰ ਮੈਂ ਇਹਨਾਂ ਨੂੰ ਕਹਾਂਗਾ ਵੀ ਇਹਨਾਂ ਨੂੰ ਜ਼ਿਆਦਾ ਅੱਗੇ ਨਹੀਂ ਜਾਣਾ ਚਾਹੀਦਾ ਕਿਉਂਕਿ ਉਹ ਰਿਸਕੀ ਹੈ, ਪਰ ਅੱਗੇ ਜਾਣ ਦਿੰਦੇ ਵੀ ਨਹੀਂ। ਅੱਜ ਮੈਨੂੰ ਲੱਗਦਾ ਚੁੱਪ ਚਪੀਤੇ ਦਾਅ ਲੱਗ ਗਿਆ ਇਹਨਾਂ ਦਾ, ਅਦਰਵਾਈਜ਼ ਇਹਨਾਂ ਨੂੰ ਇੰਨੀ ਅੱਗੇ ਜਾਣ ਦੇਣਾ ਨਹੀਂ ਚਾਹੀਦਾ ਸੀਗਾ।
ਸਰ, ਕੀ ਮੰਨਦੇ ਹੋ ਕਿ ਅ, ਜਿਹੜਾ ਅੱਜ ਐਨ ਆਰ ਆਈ ਸੰਮੇਲਨ ਕਰਵਾਇਆ ਜਾ ਰਿਹਾ ਵਾ, ਇਹ ਜਗ੍ਹਾ ਜਿਹੜੀ ਆ ਪਿਛਲੇ ਇੱਕ ਸਾਲ ਤੋਂ ਵੈਸੇ ਹੀ ਬੜੀ ਚਰਚਾ ਦੇ ਵਿੱਚ ਆਈ ਹੋਈ ਆ ਔਰ ਸੀ ਐਮ ਸਾਹਿਬ ਦੇ ਵਿਜ਼ਿਟ ਦੇ ਨਾਲ ਜਿੱਦਾਂ ਇਹ ਹੋਰ ਹਾਈਲਾਈਟਡ ਹੋ ਰਹੀ ਆ, ਔਰ ਅ, ਕਿਸ ਤਰ੍ਹਾਂ ਦੇਖਦੇ ਹੋ ਟੂਰਿਜ਼ਮ ਨੂੰ ਲੈ ਕੇ ਇਸ ਇਲਾਕੇ ਦੇ ਸੰਬੰਧ ਵਿੱਚ?
ਦੇਖੋ, ਟੂਰਿਜ਼ਮ ਦਾ ਤੇ ਇਮੈਂਸ ਪੋਟੈਂਸ਼ੀਅਲ ਹੈ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਇਸ ਤੋਂ ਸੋਹਣਾ ਏਰੀਆ ਤੁਹਾਨੂੰ ਨਹੀਂ ਮਿਲੇਗਾ।
ਜੀ, ਜੀ।
ਇਹ ਤੁਸੀਂ ਨਾ ਇਹ ਜੋ ਦੇਖ ਰਹੇ ਹੋ ਨਾ, ਇਹ ਸਾਰਾ ਏਰੀਆ ਤੁਸੀਂ ਸਿਰਫ ਪੰਜ ਪਰਸੈਂਟ ਦੇਖ ਰਹੇ ਹੋ।
ਓਕੇ ਜੀ।
ਮਤਲਬ ਕਿ ਤੁਸੀਂ ਸਿਰਫ ਪੰਜ ਪਰਸੈਂਟ ਏਰੀਆ ਦੇਖਿਆ, ਤੁਸੀਂ ਇਹਦੀ ਬਿਊਟੀ ਪਚਾਨਵੇਂ ਪਰਸੈਂਟ ਤੇ ਹਾਲੇ ਦੇਖੀ ਨਹੀਂ ਕਿਉਂਕਿ ਅਸੀਂ ਐਸ ਬਾਈ ਚਾਂਸ ਐਸ ਰਿਸਟ੍ਰਿਕਟਡ ਏਰੀਆ ਦੇ ਇਸ ਵਜ੍ਹਾ ਇੱਥੇ ਖੜ੍ਹੇ ਹਾਂ।
ਜੀ,
ਅਦਰਵਾਈਜ਼ ਤੁਸੀਂ ਅਗਰ ਦੇਖੋਗੇ ਤੇ ਬਹੁਤ ਲਾਜਵਾਬ ਜਗ੍ਹਾ ਹੈ। ਤੀਸਰੀ ਦੂਸਰੀ ਚੀਜ਼ ਕਿ ਵਾਟਰ ਫਰੰਟ ਬਹੁਤ ਹੈ ਇੱਥੇ, water games, water sports, skiing, paragliding, ਸਾਰਾ ਕੁਝ ਇੱਥੇ ਜਲਦੀ ਆ ਰਿਹਾ ਹੈ। ਫੋਰੈਸਟ ਨੇ ਤੁਸੀਂ ਅਗਰ ਦੇਖੋ ਕਿ ਇੱਥੇ ਨਾ ਸ਼ਾਇਦ ਉਹ ਸਾਈਡ ਤੇ ਹੈ ਕਿ ਕੁਝ ਹਟਸ ਬਣਾਈਆਂ ਹੋਈਆਂ, ਟੈਂਟਸ ਅਕੋਮੋਡੇਸ਼ਨ ਹੈ, ਔਰ ਜਦੋਂ ਬਣਾਈਆਂ ਸੀ ਤੇ ਕਦੀ ਕਦੀ ਆਉਣਾ ਕਿਸੇ ਨੇ, ਇੱਕ ਦੋ ਬੰਦੇ ਰੁਕਣਾ। ਅੱਜ ਤੁਸੀਂ ਦੇਖੋ ਕਿ ਜਿੰਨੀਆਂ ਵੀ ਸਾਡੀਆਂ ਨੈਸ਼ਨਲ ਬੁਕਿੰਗ ਏਜੰਸੀਜ਼ ਨੇ, ਚਾਹੇ ਮੇਕ ਮਾਈ ਟ੍ਰਿਪ ਹੈ, ਚਾਹੇ ਕਲੀਅਰ ਟ੍ਰਿਪ ਹੈ, ਚਾਹੇ ਕੋਈ ਵੀ ਜਿਹੜੀਆਂ ਆਪਣੀਆਂ ਬੁਕਿੰਗ ਕਰਦੇ ਟੂਰਿਜ਼ਮ ਦੀਆਂ, ਉਹ ਸਾਰਿਆਂ ਉੱਪਰ ਉਹ ਰਜਿਸਟਰਡ ਹੈ। ਔਰ ਇਸ ਵੇਲੇ ਕੋਈ ਕਮਰਾ ਨਹੀਂ ਮਿਲਦਾ ਉੱਥੇ, ਲੋਕ ਇੰਨਾ ਇੰਜੋਏ ਕਰਦੇ ਆ ਕੇ, ਕਿਉਂਕਿ ਪੋਲੂਸ਼ਨ ਫ੍ਰੀ ਇਨਵਾਇਰਨਮੈਂਟ, ਨਾ ਸਾਊਂਡ ਪੋਲੂਸ਼ਨ, ਨਾ ਕੋਈ ਤੁਹਾਨੂੰ ਦੂਸਰੀ pollution, and such a beautiful area. ਤੁਸੀਂ ਆਪੇ ਦੇਖਿਆ ਹੀ ਹੈ। ਔਰ ਅੱਜ ਤੁਸੀਂ ਦੇਖ ਰਹੇ ਹੋ ਬਰਾਊਨ, ਤੁਸੀਂ ਗ੍ਰੀਨ ਦੇਖੋਗੇ ਨਾ ਜਿਸ ਦਿਨ ਬਾਰਿਸ਼ ਹੋ, ਜਦੋਂ ਮੌਸਮ ਅੱਗਾ ਬਾਰਿਸ਼ਾਂ ਦਾ ਆਏਗਾ, ਗ੍ਰੀਨ ਹੋਏਗਾ। ਹੁਣ ਤੁਸੀਂ ਜੋ ਦੇਖ ਰਹੇ ਹੋ, ਥੋੜ੍ਹਾ ਜਿਹਾ ਸਰਦੀ ਕਰਕੇ ਡਰਾਈ ਹੋਇਆ ਹੋਇਆ।
ਸਰ, ਐਨ ਆਰ ਆਈਜ਼ ਵੀ ਦੂਰੋਂ ਦੂਰੋਂ ਚੱਲ ਕੇ ਪੰਜਾਬ ਦੇ ਕੋਨੇ-ਕੋਨੇ ਤੋਂ ਅੱਜ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ ਔਰ ਐਨ ਆਰ ਆਈ ਭਾਈਚਾਰਾ ਜਿਹੜਾ ਵਾ, ਐਨ ਆਰ ਆਈ ਭਾਈਚਾਰੇ ਨੂੰ ਇਸ ਜਗ੍ਹਾ ਦੇ ਟੂਰਿਜ਼ਮ ਦੇ ਰਿਲੇਟਡ ਕੁਝ ਖਾਸ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਮੈਂ ਦੱਸਾਂ ਇਹਨਾਂ ਨੂੰ ਕਿ ਜਿੱਥੋਂ most of the N R Is ਆਉਂਦੇ ਨੇ, ਆਸਟ੍ਰੇਲੀਆ ਤੋਂ, ਕੈਨੇਡਾ ਤੋਂ, ਇੰਗਲੈਂਡ ਤੋਂ, ਹੈਂ, ਜਿਹੜੀਆਂ ਫੇਵਰੇਟ ਕੰਟਰੀਜ਼ ਨੇ ਆਪਣੀਆਂ, ਨਿਊਜ਼ੀਲੈਂਡ ਤੋਂ, ਇਸ ਤਰ੍ਹਾਂ ਉੱਥੇ ਦੇਖ ਕੇ ਉਹਨਾਂ ਨੇ ਬੜਾ ਕੁਝ ਦੇਖਿਆ ਹੁੰਦਾ।
ਜੀ ਜੀ
ਜਦੋਂ ਇੱਥੇ ਆਉਂਦੇ ਨੇ, ਇੱਥੇ ਵਿਚਾਰਿਆਂ ਨੂੰ ਲੱਗਦਾ ਯਾਰ ਸਾਡਾ ਹਿੰਦੁਸਤਾਨ ਉਹੋ ਜਿਹਾ ਹੀ ਹੈ। ਲੇਕਿਨ ਅੱਜ ਮੈਂ ਉਹਨਾਂ ਨੂੰ ਇੱਕ ਵਿਸ਼ਵਾਸ ਵਿਸ਼ਵਾਸ ਦੇਣਾ ਚਾਹੁੰਦਾ ਕਿ ਸਾਡੇ ਸੀ ਐਮ ਸਾਹਿਬ ਬਹੁਤ ਹੀ ਕੰਸਰਨਡ ਨੇ ਇਸ ਚੀਜ਼ ਬਾਰੇ ਕਿ ਉਹਨਾਂ ਨੂੰ ਰੰਗਲਾ ਪੰਜਾਬ ਦਿਸੇ, ਉਹ ਆਉਣ ਇੱਥੇ ਇੰਜੋਏ ਕਰਨ।
ਜੀ ਬਿਲਕੁਲ ਜੀ
ਕਿਉਂਕਿ ਨਾ ਮੈਂ ਮਹਿਸੂਸ ਕਰਦਾ ਕਈ ਵਾਰੀ ਸੀ ਐਮ ਸਾਹਿਬ ਦੀ ਆਦਤ ਨੂੰ ਮੈਂ ਜੋ ਮੈਂ ਦੇਖਿਆ ਕਿ ਨਾ ਉਹ ਲੋਕਾਂ ਨੂੰ ਖੁਸ਼ ਹੁੰਦੇ ਵੇਖ ਕੇ ਖੁਸ਼ ਹੁੰਦੇ ਆ।
ਜੀ
ਇਹ ਪਹਿਲੀ ਵਾਰੀ ਇਸ ਸਰਕਾਰ ਦੇ ਵਿੱਚ ਫੀਲਿੰਗ ਦੇਖੀ ਹੈ ਕਿ ਜਿਹੜੀ ਆਪਣੇ ਨਾਗਰਿਕਾਂ ਨੂੰ ਖੁਸ਼ ਵੇਖ ਕੇ ਖੁਸ਼ ਹੋ ਰਹੀ ਹੈ।
ਬਿਲਕੁਲ
ਅਤੇ ਬਹੁਤੇ ਇਹੋ ਜਿਹੇ ਰਹਿੰਦੇ ਵੀ ਇਹ ਖੁਸ਼ ਕਿਉਂ ਨੇ ਵੇਖਿਆ ਜਾਏ, ਇੰਨੀ ਖੁਸ਼ੀ ਕਿਉਂ ਹੋਈ ਇਹਨਾਂ ਦੇ। ਲੇਕਿਨ ਉਹ ਕਹਿੰਦੇ ਕੰਮ ਕਰਨਾ ਯਾਰ, ਅਸੀਂ ਸੋਹਣਾ ਕੰਮ ਕਰਨਾ, ਔਰ ਸੋਹਣਾ ਕੰਮ ਕਰ ਰਹੇ, ਜਿਹਦੇ ਵਿੱਚ ਇੱਕ ਇਹ ਜਿਹੜਾ ਦੇਖ ਰਹੇ ਹੋ ਤੁਸੀਂ ਚਮਰੋੜ ਪੱਤਨ ਏਰੀਆ ਸਾਡਾ ਹੈ, ਇਹਨੂੰ ਮਿਨੀ ਗੋਆ ਨਾਂ ਦਿੱਤਾ।
ਜੀ ਜੀ ਜੀ
ਹਰ ਬੰਦਾ ਮਿਨੀ ਗੋਆ ਵਿੱਚ ਨਾਂ ਇਨਵੈਸਟ ਕਰ ਰਿਹਾ। ਔਰ ਆ ਮੈਂ ਕਹਿੰਦਾ ਐਨ ਆਰ ਆਈਜ਼ ਨੂੰ ਅਪੀਲ ਕਰਾਂਗਾ, ਤੁਸੀਂ ਆਓ, ਦੇਖੋ, ਇੰਜੋਏ ਕਰੋ, ਆਪਣੀ ਇਨਵੈਸਟਮੈਂਟ ਲੈ ਕੇ ਆਓ, ਆ ਕੇ ਇੱਥੇ ਹੋਟਲਸ ਇਨਵੈਸਟ ਕਰੋ। ਇੱਥੇ ਕੋਈ ਟੂਰਿਜ਼ਮ, ਵਿਲੇਜ ਟੂਰਿਜ਼ਮ ਬਹੁਤ ਜ਼ਿਆਦਾ ਹੈ। Then ਉਹਦੇ ਵਿੱਚ ਆਪਾਂ ਜੋ ਹੋਮ ਸਟੇ ਦੇ ਵਿੱਚ ਫੈਸਿਲਿਟੀਜ਼ ਦਿੱਤੀਆਂ ਗੌਰਮੈਂਟ ਨੇ, ਤਾਂ ਇੱਕ ਡਿਫਰੈਂਟ ਤਰ੍ਹਾਂ ਦਾ ਕਲਚਰ ਇੰਜੋਏ ਕਰੋ ਇੱਥੇ ਆ ਕੇ। ਅਤੇ I think ਕੁਝ ਟਾਈਮ ਲੱਗੇਗਾ, ਬਟ ਹੋ ਜਾਏਗਾ ਬਹੁਤ ਸੋਹਣਾ।
ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਗੁਰਦਾਸਪੁਰ ਦੇ ਪ੍ਰਸਿੱਧ ਸਮਾਜ ਸੇਵੀ ਔਰ ਡਾਕਟਰ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਡਾਕਟਰ ਕੇ ਡੀ ਸਿੰਘ, ਜਿਨ੍ਹਾਂ ਨੇ ਇਸ ਜਗ੍ਹਾ ਬਾਰੇ ਪੂਰੀ ਇੱਕ ਵਿਸਤ੍ਰਿਤ ਜਾਣਕਾਰੀ ਜਿਹੜੀ ਦਿੱਤੀ ਆ ਔਰ ਜਗ੍ਹਾ ਵੈਸੇ ਵੀ ਬਹੁਤ ਖੂਬਸੂਰਤ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਦੋ ਦੋ ਮਿੰਟ ਦੇ ਲਈ ਕੈਮਰਾ ਘੁਮਾਓ। ਉਹ ਸਾਹਮਣੇ ਦੇਖੋ ਬੋਟਿੰਗ ਕਿਸ਼ਤੀਆਂ ਤਿਆਰ ਨੇ ਔਰ ਇੱਥੇ ਕੁਝ ਟਾਈਮ ਦੇ ਬਾਅਦ ਜਿਹੜਾ ਵਾ ਉਹ ਸੀ ਐਮ ਸਾਹਿਬ ਵੱਲੋਂ ਕਿਸ਼ਤੀਆਂ ਜਿਹੜੀਆਂ ਵਾ ਇਹ ਇਹਦੇ ਵਿੱਚ ਆ ਕੇ ਉਹ ਖੁਦ ਵੀ ਵਿਜ਼ਿਟ ਕਰਨਗੇ ਔਰ ਲਗਾਤਾਰ ਜਿਹੜਾ ਵਾ ਉਹਨਾਂ ਵੱਲੋਂ ਇਸ ਜਗ੍ਹਾ ਨੂੰ ਪ੍ਰਮੋਟ ਕਰਨ ਦੇ ਲਈ ਜਿਹੜਾ ਵਾ ਡਾਕਟਰ ਕੇ ਡੀ ਸਿੰਘ ਨੇ ਐਨ ਆਰ ਆਈਜ਼ ਨੂੰ ਅਪੀਲ ਕੀਤੀ ਆ ਕਿ ਲੋਕ ਇੱਥੇ ਆ ਕੇ ਇਨਵੈਸਟ ਕਰਨ। ਡਲਹੌਜ਼ੀ ਵੀ ਇਸ ਜਗ੍ਹਾ ਤੋਂ ਕੋਈ ਜ਼ਿਆਦਾ ਦੂਰ ਨਹੀਂ ਆ। ਬਹੁਤ ਹੀ ਇੱਕ ਵਧੀਆ ਲੋਕੇਸ਼ਨ ਮੈਂ ਕਹਾਂਗਾ ਪੰਜਾਬ ਦੀ ਇਹ ਮਿੰਨੀ ਗੋਆ ਵਾ ਔਰ ਬਹੁਤ ਚਰਚਾ ਦਾ ਵਿਸ਼ੇ ਬਣੀ ਆ। ਕਿਤੇ ਨਾ ਕਿਤੇ ਆਮ ਆਦਮੀ ਸਰਕਾਰ, ਆਮ ਆਦਮੀ ਪਾਰਟੀ ਦੀ ਸੂਬਾ ਸਰਕਾਰ ਵੱਲੋਂ ਜਿਹੜਾ ਵਾ ਅੱਜ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਜਿਹੜਾ ਇੱਥੇ ਐਨ ਆਰ ਆਈ ਸੰਮੇਲਨ ਕਰਵਾਇਆ ਗਿਆ। ਮੈਂ ਕੈਮਰਾਮੈਨ ਆਪਣੇ ਵੱਡੇ ਬ੍ਰਦਰ ਰੋਹਿਤ ਗੁਪਤਾ ਦੇ ਨਾਲ Express news net ਤੋਂ ਚੀਫ ਰਿਪੋਰਟਰ ਰਜੇਸ਼ ਪੰਡਤ, ਧੰਨਵਾਦ।